ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬੇ ਦੀ ਚੜ੍ਹਦਾ ਬਤਾਂ ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ ਕੋਈ ਗਲਤੀ ਕੀਤੀ ਹੋਵੇਗੀ ਇਹਨਾਂ ਦੇ ਭਰਾਵਾਂ ਨੇ ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ ਇੰਨਾ ਵੱਡਾ ਵਜ਼ੀਰ ਤੇ ਇੰਨੀ ਨੀਚ ਕਾ ਦੇਰਬਾਸ਼ ਸ਼ਰੀਆਮ ਗੁਸਤਾਖੀ ਦੀ سزا ਮੌਤ ਹੈ سزا ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ ਤੁਹਾਨੂੰ ਮੌਤ ਦਾ ਡਰ ਨਹੀਂ ਲੱਗਦਾ ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ ਸਬਾਂ ਸੰਭਾਲ ਕੇ ਬੋਲ ਬੇਖੌ ਬੇਖੌ ਦੀ ਨਿਹਾਂ ਬੇਖੌ ਮਰਦੇ ਹਾਂ ਕਿਉਂਕਿ ਅਸੀਂ ਗੁਰਦੇਵ ਸਿੰਘ ਹਾਂ ਸਿੰਘ ਹਾਂ ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ ਕਿਸੇ ਦੇ ਹੰਗੇ ਪਹੁੰਚ ਕੇ ਉਸ ਨੂੰ ਖੁਸ਼ੀ ਦੇ ਵਾਲਾ ਬੰਦਾ ਸਿੰਗੁੰਦਾ ਕਮਜ਼ੋਰ ਦੀ ਤਾਕਤ ਬਣ ਵਾਲਾ ਬੰਦਾ ਸਿੰਗੁੰਦਾ ਉਹ ਇਸ ਸਿੰਗੋ ਇਹਨਾਂ ਦੇ ਭਰਾ ਇਨਸਾਨ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਇਹਨੂੰ ਚੋਨਾ ਦਾ ਕਤਲ ਕੀਤਾ ਇਹਨੂੰ ਚੋਨਾ ਉਹਨੂੰ ਕਤਲ ਲਈ ਕੁਰਬਾਨੀ ਕਹਿੰਦੇ ਨੇ ਤੁਸੀਂ ਉਸਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰਦੇ ਹੋ ਲਬਜ਼ਾ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਗੋਬਿੰਦ ਦੇ ਗੁਨਾਹ ਤੇ ਪਰਦਾ ਨਹੀਂ પા ਸਕਦੇ ਉਹਨਾਂ ਦੀ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਦੇ ਮਲੇਰ ਕੋਟਲਾ ਦੇ ਕਰਨਗੇ ਜਿੰਨਾ ਦੇ ਤੁਸੀਂ ਗੁਨਾਹਗਰ ਹੋ ਦੱਸੋ ਫਿਰ ਨਵਾਬ ਸਾਹਿਬ ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਨਾਂ ਦੁਸ਼ਮਨਾਂ ਨੂੰ ਮੈਂ ਗੋਬਿੰਦ ਕੋਲ ਆਪਣੇ ਭਰਾਵਾ ਦੀ ਮੌਤ ਦਾ ਬਦਲਾ ਲੈਣਾ ਚਾਹੁੰਨਾ ਹਾਂ ਤੇ ਉਹ ਮੈਂ ਜ਼ਰੂਰ ਲਵਾਵਾਂਗਾ ਪਰ ਮੈਦਾਨ ਦੇ ਜੰਗ ਵਿੱਚ ਇਹ ਮੇਰੀ ਗੁਨਾਹਗਰ ਨਹੀਂ ਹਾਂ ਔਰ ਤਾਂ ਤੇ ਬੱਚਾ ਕੋਲ ਬਦਲਾ ਨਹੀਂ ਲਿਆ ਜਾਂਦਾ ਮੈਂ ਚਾਹੁੰਨਾ ਹਾਂ ਇਨਸਾਨੀਅਤ ਨਾਤੇ ਗੋਬੀ ਨਾਮ ਤੇ ਉਹਦੇ ਬੱਚਿਆਂ ਨੂੰ ਰਹਿਆ ਕਰ ਦਿੱਤਾ ਜਾਵੇ ਖਾਮਸਾ ਤੁਸੀਂ ਸਾਬਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਮੈਂ ਇਨਸਾਨ ਦੀ ਇਨਾਤ ਨਵਾਬ ਸਾਹਿਬ ਦੀ ਮਰਤੀ ਤੇ ਜਨਤਾ ਦੀ ਖਵਾਇ ਜਨਾਜ਼ਾ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ ਪਰ ਮੈਂ ਇਹਨਾਂ ਕੋਲ ਇਹ ਤਾਂ ਪੁੱਛਦਾ ਕਿ ਆਜ਼ਾਦ ਹੋ ਕੇ ਕੀ ਕਰਨਗੇ ਉਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀ ਆ ਸੰਗਾ ਦੀ ਆਉਣ ਵਾਲੀ ਹੈ ਨਸਲਾ ਕਰ ਗਿਆ ਕਿ ਆਖਰੀ ਜ਼ਾਤ ਤੱਕ ਜੰਗਲੇ ਰਹੇ ਇਨਸਾਫ ਦੇ ਖਿਲਾਫ ਲੜਾਂਗੇ ਓਕੇ ਵੇ ਅਸੀਂ ਆਪਣੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੋਆਰ ਤਿਆਰ ਕਰਾਂਗੇ ਸੁਣਿਆ ਤੁਸੀਂ ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਗੀਰਾ ਦੇ ਜਿਹੜਾ ਇਹਨਾਂ ਦਾ ਬਾਕੀ ਬਾਪ ਕਾਢੀ ਖਿਲਾਫ ਕਰ ਰਿਹਾ ਹੈ ਓਏ ਬਗੀ ਬੱਚੇ ਕਰਨਾ ਚਾਹੁੰਦੇ ਨੇ ਖੂਨ ਦੇ ਸੁਦਰਬਾਰ ਵਿੱਚ ਬੈਠੇ ਕਾਲੀਓ ਦੇ ਵਜ਼ੀਰੋ ਕਿ ਮੁਗਲੀ ਅਸਰ ਤੱਕ ਇਹਨਾਂ ਬਾਗਿਆਵਰੇ ਤੁਹਾਡੀ ਕੀ رائے ਹੈ ਖਾਨ ਸਾਹਿਬ ਹੁਣ ਤੱਕ ਸਭ ਦੀ رائے ਇੱਕੋ ਹੀ ਹੋਣੀ ਚਾਹੀਦੀ ਹੈ ਸੱਪ ਦੇ ਬੱਚੇ ਦੀਆ ਨਹੀਂ ਤਾਂ ਸੋਗ ਰੂਪੀ ਤਦੀ ਹੋਂ ਤੱਕ ਤੇਰਾ ਸੇ ਮੋੜਿਆ ਤੇ ਡਿੱਗ ਚੁਕਾਣਾ ਸੀ ਬਸ ਮੈਂ ਹੋਰ ਕੁਝ ਨਹੀਂ ਸੁਣਨਾ ਚਾਹਦਾ ਬਾਗੀ ਗੁਰੂ ਦੇ ਬਾਗੀ ਬੱਚਿਓ ਸਾਡਾ ਧਰਮ ਕਬੂਲ ਕਰੋ ਜਾ ਬਹਿਰਮੀ ਨਾਲ ਮੰਲੀ ਤਿਆਰ ਹੋ ਜਾਓ ਪਹਿਲਾ ਵਰਨ ਕਬੂਲ ਜੀਵਨ ਕੀ ਛੜ ਆਸ ਹੋਸ ਬਨਾ ਕੀ ਰੇਨ ਕਾ ਤੋ ਆਓ ਹਮਾਰੇ ਪਾਸ ਕਾਜੀ ਸਾਹਿਬ ਫਤਵਾ ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ ਇਹ ਨਾ ਨੂੰ ਜ਼ਿੰਦਾ ਦਿਵਾਰੂ ਜਾਵੇ ਵਾਏ ਗੁਰਜੀ ਦਾ ਖਾਲਸਾ ਵਾਏ ਗੁਰਜੀ ਕੀ ਫਤਿਹ